ਮੇਰਾ ਸਟਿੱਕਰ ਲੱਗਿਆ ਉੱਥੇ, ਦਿਖਦਾ ਨਹੀਂ ਹੈ ਸਾਫ਼। ਆਹ ਟੀਮ ਆਪਾਂ ਨੇ ਸਪਾਂਸਰ ਕੀਤੀ ਪਰਲੇ ਪਾਸੇ ਵਾਲੀ, ਜਿਹੜੀ ਪਰਲੇ ਪਾਸੇ ਖੇਡ ਰਹੀ ਹੈ ਨਾ। ਅੱਜ ਮੈਨੂੰ ਲੱਗਦਾ ਸਾਰਿਆਂ ਨੇ ਛੁੱਟੀ ਕਰੀ ਲੱਗਦੀ ਹੈ, ਬਿਜਲੀ ਵਾਲਾ ਵੀ ਨਹੀਂ ਆਇਆ ਹੈਗਾ। ਹੈਂ, ਕੀ ਚੱਕਰ ਹੈ, ਇਹ ਕੋਈ ਵੀ ਨਹੀਂ ਆਇਆ ਹੈਗਾ। ਜਿਹੜੀ ਜਿਹੜੀ ਅੱਜ ਦੀ ਮੱਸਿਆ ਇਹ ਹੈਗੀ ਮਾਰਚ ਮਹੀਨੇ ਦੀ, ਅਪ੍ਰੈਲ ਮਹੀਨੇ ਦੀ ਮੱਸਿਆ ਨੂੰ ਠੰਡ ਥੋੜ੍ਹੀ ਹੋਰ ਘੱਟ ਜੂਗੀ, ਜਦ ਤੱਕ ਗਰਮੀ ਹੋ ਜੂਗੀ ਨਾ।
ਗਰਮੀ ਆ ਜਾਣੀ।
ਅਗਲੀ ਜਿਹੜੀ ਮਾਰਚ ਮਹੀਨੇ ਦੀ ਮੱਸਿਆ ਆਊਗੀ ਉਹਨੂੰ ਫਰਕ ਪੈ ਜੂਗਾ ਕਾਫੀ। ਹਾਂ, ਅਸੀਂ ਪਹੁੰਚੇ ਜੀ ਦਰਬਾਰ ਸਾਹਿਬ, ਅੱਜ ਮੱਸਿਆ ਤੇ ਕਰਦੇ ਹਾਂ ਦਰਸ਼ਨ।
ਵਿਸਾਖੀ ਤੇ ਪੈ ਜਾਣੀ, ਵਿਸਾਖੀ ਤੇ।
ਹਾਂ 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 ਮੈਂ ਘਰ ਤੋਂ ਨਾ ਲੋਈ ਚੱਕਦਾ ਚੱਕਦਾ ਰਹਿ ਗਿਆ ਭਾਈ। ਆ ਜਾਂ ਸਵੇਰ ਨੂੰ ਜਾਣਾ, ਸਵੇਰ ਨੂੰ ਜਾਂਦਾ ਭਾਜੀ, ਖੇਤਾਂ ਨੂੰ ਜਾਂਦਾ ਹੁੰਦਾ ਮੈਂ, ਉਸ ਟਾਈਮ ਠੰਡ ਲੱਗਦੀ ਹੁੰਦੀ ਆ, ਮੈਂ ਲੋਈ ਲੈ ਜਾਣੀ ਨਾਲ, ਜਦ ਮੁੜ ਕੇ ਆਉਣਾ ਗਰਮ ਗਰਮੀ ਹੋ ਜਾਂਦੀ ਇੰਨੇ ਜੇ ਘੰਟੇ ਡੇਢ ਘੰਟੇ ਸੂਰਜ ਚੜ੍ਹਿਆ ਹੁੰਦਾ। ਵਾਹਿਗੁਰੂ ਭਾਈ। ਸੰਗਤਾਂ ਦੇ ਕਰੋ ਜੀ ਦਰਸ਼ਨ, ਬਹੁਤ ਸੰਗਤ ਆਈ ਹੋਈ ਅੱਜ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਜ ਅਸੀਂ ਪੰਦਰਾਂ ਮਿੰਟ ਲੇਟ ਆ ਤੈਅ ਸਮੇਂ ਤੋਂ। ਸਭ ਤੋਂ ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਹੋ ਚੁੱਕਿਆ ਤੇ ਹੁਣ ਕਰੀਏ ਇਸ਼ਨਾਨ, ਦੁੱਖ ਭੰਜਣੀ ਬੇਰੀ ਇੱਧਰ। ਲੈ ਵੀ ਨਿੰਮੇ ਨੇ ਖੋਲ੍ਹ ਲਏ ਕੱਪੜੇ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ, ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਦੇ ਮੱਥਾ ਟੇਕ ਕੇ ਜੀ ਹੁਣ ਅਸੀਂ ਆ ਗਏ ਬਾਹਰ ਤੇ ਹੁਣ ਅਰਦਾਸਾਂ ਹੋਣਗੀਆਂ ਸਾਢੇ ਛੇ। ਲੈ ਵੀ ਚੱਲੀਏ ਇਸ ਸਾਈਡ ਦੇਗਾਂ। ਲਾਡੀ ਭਾਜੀ ਉਹ ਖੜੇ ਉੱਧਰ, ਲਾਡੀ ਭਾਜੀ ਦੇਗ ਕਰਵਾਈ, ਮੈਂ ਵੀ ਕਰਵਾਈ ਸੀ। ਪਰਮੇਸ਼ਰ ਆ ਗਿਆ। ਆ ਜੀ ਵੀ ਚੱਲੀਏ ਫਿਰ। ਆ ਜਾਓ, ਅਰਦਾਸ ਹੋਣ ਲੱਗੀ ਸਾਢੇ ਛੇ ਵਾਲੀ, ਸ਼ਾਮਲ ਹੋਈ ਉਹਦੇ 'ਚ। ਓ ਜੀ ਵਾਹਿਗੁਰੂ ਖਾਲਸਾ ਜੀ ਕੋ ਅਰਦਾਸ ਹੈ ਜੀ। ਲਾਡੀ ਭਾਜੀ ਦੂਜੀ ਵਾਰ ਦੇਗ ਲੈਣ ਚੱਲੇ ਆ। ਨਿੰਮਾ ਕਦੋਂ ਲੰਘ ਗਿਆ? ਆਹ ਖੜਾ ਨਿੰਮਾ। ਲਾਡੀ ਭਾਜੀ ਦੂਜੀ ਵਾਰ ਦੇਗ ਲੈਣ ਚੱਲੇ ਆ।
ਅੱਛਾ।
ਹੁਣ ਦਰਬਾਰ ਸਾਹਿਬ ਦਰਸ਼ਨ ਕਰਕੇ ਅਸੀਂ ਬਾਹਰ ਆ ਗਏ, ਜੋੜੇ ਲੈ ਲਏ। ਮੈਂ ਨੰਗੇ ਪੈਰ ਆਇਆ ਸੀ, ਮੈਂ ਘਰ ਤੋਂ ਚੱਪਲਾਂ ਲੈ ਕੇ ਨਹੀਂ ਆਇਆ, ਮੈਂ ਬੂਟੇ ਪਾ ਕੇ ਆ ਗਿਆ। ਇਹ ਚੱਪਲਾਂ ਲੈ ਕੇ ਤੇ ਨਾਲ ਬੂਟ ਵੀ ਲਿਆਉਂਦੇ, ਨਾਲ ਚੱਪਲਾਂ ਵੀ ਲਿਆਉਂਦੇ ਆ ਇਹ। ਮੈਂ ਵੀ ਲਿਆਉਂਦਾ ਇੱਦਾਂ ਹੀ। ਤੇ ਅਸੀਂ ਇੱਥੇ ਜੋੜੇ ਜਮ੍ਹਾਂ ਕਰਾਏ ਆ, ਇੰਨੀ ਕੁ ਦੂਰ ਦੇਖੋ ਜੀ ਆਹ ਇੱਥੇ ਜੋੜੇ ਜਮ੍ਹਾਂ ਕਰਾਓ। ਸਾਹਮਣੇ ਦਰਬਾਰ ਸਾਹਿਬ ਤੋਂ ਅਸੀਂ ਆਏ ਇੱਧਰੋਂ, ਤੇ ਉਹ ਸਾਹਮਣੇ ਹੋਟਲ ਹੈ ਗੋਲਡਨ ਲੀ ਸਾਹਮਣੇ। ਔਰ ਤੁਸੀਂ ਇੰਨਾ ਕੁ ਤਾਂ ਬਗੈਰ ਪੈਰਾਂ ਤੋਂ ਆ ਸਕਦੇ ਆ ਯਾਰ, ਬਗੈਰ ਚੱਪਲਾਂ ਤੋਂ।
ਇਹਦਾ ਤਵਾ ਲੱਗਿਆ ਹੋਇਆ ਸੀ ਨਾ ਬਾਈ, ਚੱਪਲ ਨਹੀਂ ਲੈ ਕੇ ਆਇਆ ਤਾਂ ਕਰਕੇ ਤਵਾ ਲੱਗਿਆ ਹੋਇਆ।
ਨਹੀਂ ਨਹੀਂ ਨਹੀਂ, ਇਹ ਹੈ ਨਿੰਮੇ, ਇੰਨਾ ਕੁ ਵੀ ਤੁਸੀਂ ਬਗੈਰ ਪੈਰਾਂ ਤੋਂ ਨੰਗੇ ਆ ਸਕਦੇ ਹੈ।
ਹਾਂ ਜੀ, ਆ ਤਾਂ ਸਕਦੇ ਬਾਈ।
ਦੇਖੋ ਕਿੰਨੀ ਸ਼ਰਧਾ, ਦੇਖੋ ਮਹਾਰਾਜ ਕਿੰਨੀਆਂ ਖੁਸ਼ੀਆਂ ਦਊਗਾ ਤੁਹਾਨੂੰ। ਅੱਗੇ ਤਾਂ ਨੰਗੇ ਪੈਰ ਆਏ ਕਰੋ, ਚੱਪਲਾਂ ਪਾ ਕੇ ਆ ਜਾਂਦੇ। ਦੱਸ ਆਹ ਕਿੰਨੀ ਕੁ ਦੂਰ ਹੈ ਤੁਸੀਂ, ਦੋ ਮਿੰਟ ਨਹੀਂ ਲੱਗਦੇ ਹੈਗੇ। ਦੋ ਮਿੰਟ ਤੁਸੀਂ ਨੰਗੇ ਨਹੀਂ ਤੁਰ ਸਕਦੇ ਪੈਰਾਂ ਤੋਂ।
ਘਰੋਂ ਵੀ ਆ ਸਕਦੇ ਨੰਗੇ ਪੈਰ।
ਹਾਂ
ਕੱਪੜੇ ਨਾ ਕਹਿ ਦੇ ਬਾਈ ਵੀ ਕੱਪੜੇ ਖੋਲ ਕੇ ਆ ਜਾਓ।
ਲਾਡੀ ਭਾਜੀ ਕਿੱਧਰ ਲੰਘ ਗਏ? ਮੈਂ ਸਾਹਮਣੇ ਦਰਬਾਰ ਸਾਹਿਬ ਜੀ ਇੱਥੇ।
ਨੰਗੇ ਪੈਰੀ ਹੋਏ ਕਰਨਾ। ਬਲਾਗਰ ਕਿੱਧਰ ਗਿਆ ਬਲਾਗਰ?
ਮਲਾਗਰ ਕਾਫੀ ਪੀਣ
ਕੌਫੀ ਦਾ ਕਰਤਾ ਉਹਨਾਂ ਆਰਡਰ।
ਕਰਤਾ ਉਹਨਾਂ ਦਾ, ਕਾਫੀ ਪੀ ਕੇ ਆਊਗਾ ਉਹ। ਬਹੁਤ ਟਾਈਮ ਬਾਅਦ ਅੱਜ ਇਸ ਹੋਟਲ ਦੇ ਵਿੱਚ ਅਸੀਂ ਬ੍ਰੇਕਫਾਸਟ ਕਰਨ ਲੱਗੇ ਹਾਂ ਕਿ ਸਾਡਾ ਜਿਹੜਾ ਬ੍ਰੇਕਫਾਸਟ ਵਿਦ ਇਨਕਲੂਡ ਹੁੰਦਾ। ਮੈਂ ਕਿਹਾ ਵੀ ਅੱਜ ਇੱਥੇ ਹੀ ਖਾ ਕੇ ਚੱਲਦੇ, ਫਿਰ ਕਿਤੇ ਰਸਤੇ 'ਚ ਖੜਨਾ ਨਹੀਂ ਹੈਗਾ। ਇੱਥੇ ਹੀ ਪੇਟ ਪੂਜਾ,
ਫੇਰ ਕੰਮ ਦੂਜਾ।
ਫਿਰ ਗੱਡੀ ਖਿੱਚ ਖਿੱਚ ਕੇ ਕੰਮ ਦੂਜਾ।
बस दस मिनट लगते हैं बस।
ਲਓ ਭਾਈ ਲਓ ਯਾਰ, ਲਾ ਦੋ ਲਾ ਦੋ ਖਾਣਾ।
हाँ
ਚੱਲ ਜਦ ਤੱਕ ਫਰੂਟ ਖਾ ਲਓ ਹਲੇ।
हाँ, फ्रूट खाओ दस।
ਅੱਜ ਹੈ ਕਿਆ ਕੁਛ ਖਾਣੇ 'ਚ?
छोले भटूरे हैं, पोहा पोहा है और दलिया है अंदर से।
ਛੋਲੇ ਭਟੂਰੇ ਲਿਆ ਫਿਰ, ਛੋਲੇ ਭਟੂਰੇ ਖਾਈਏ। ਪਰੌਂਠੇ ਨਹੀਂ ਲਾਉਂਗਾ, ਛੋਲੇ ਭਟੂਰੇ ਚੱਕਣ ਦੇ, ਛੋਲੇ ਭਟੂਰੇ, ਛੋਲੇ ਭਟੂਰੇ।
ਇਹ ਬਾਬੀ ਛੋਲੇ ਭਟੂਰੇ ਦੇ
ਦੇਖੋ ਜੀ ਇੱਥੇ ਇੱਥੇ ਤਾਂ ਤੁਹਾਨੂੰ ਦਿਖਾ ਦਿੰਦਾ ਤੁਹਾਨੂੰ ਮੈਂ। ਸਾਹਮਣੇ ਦਰਬਾਰ ਸਾਹਿਬ ਦਿਖਦਾ ਜੀ ਇੱਥੋਂ, ਇਹ ਹੋਟਲ ਦੇ ਵਿੱਚੋਂ ਸਾਹਮਣੇ ਦਰਬਾਰ ਸਾਹਿਬ, ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਇੱਧਰ ਸਾਹਮਣੇ ਅਕਾਲ ਤਖਤ, ਤੇ ਇੱਧਰ ਆ ਦਰਸ਼ਨੀ ਡਿਊਟੀ ਸਾਹਮਣੇ ਆ। ਇਸ ਹੋਟਲ ਦੇ ਵਿੱਚ ਸਟੇ ਕਰਦੇ, ਹੋਟਲ ਦਾ ਨਾਮ ਹੈ ਗੋਲਡਨ ਲੀ। ਇੱਥੇ ਨੂੰ ਅਸੀਂ ਜਾਂਦੇ ਹੁੰਦੇ ਆ, ਸਾਹਮਣੇ ਆ ਐਂਟਰੀ, ਇੱਥੇ ਨੂੰ ਆਏ ਅਸੀਂ। ਇਹ ਹੋਟਲ ਦਾ ਸਿੱਧਾ ਹੀ ਨਿਕਲ ਜਾਂਦੇ ਇੱਧਰ ਨੂੰ, ਬਹੁਤ ਵਾਰੀ ਦੱਸਿਆ ਮੈਂ।
ਲੀ ਗੋਲਡਨ ਆ,
ਲੀ ਗੋਲਡਨ। ਅੱਜ ਹਰਪ੍ਰੀਤ ਸਿੰਘ ਵੀ ਆਏ ਹੋਏ ਨੇ।
ਗੋਲਡਨ ਲੀ। ਨਹੀਂ, ਮੇਰੇ ਕੇਲਾ ਨੰਗੀ ਗੱਲ ਹੈ।
ਉਹ ਕੇਲਾ ਨੰਗਾ ਕਰਤਾ ਤਾਂ।
ਕੇਲਾ ਨੰਗਾ ਕਰਕੇ ਖਾਈਦਾ।
ਅੱਛਾ।
ਸਾਲਿਆ ਬਠਿੰਡੇ ਵਾਲਾ ਹੈ।
ਕਹਿਣਾ ਬਾਈ ਕਿੱਥੇ ਚੱਲੇ ਆ? ਕਹਿਣਾ ਤੇਰੀ ਬਠਿੰਡੇ ਦੀ ਕੱਟ ਦਵਾਂ। ਮੈਂ ਕਾਹਦੇ ਮੈਂ ਕੇਲਾ ਸਾਰਾ ਚੱਲਿਆ ਪਿਆ।
ਆ ਕੇ ਖਿਚੜੀ ਆ ਦਿਖਾਈ, ਚੱਕੀ ਚੱਕੀ
ਖਿਚੜੀ ਖਿਚੜੀ ਜਾਂ ਦਲੀਆ ਹੋਣਾ, ਦਲੀਆ
ਉਹ ਦਲੀਆ।
ਡਲੀਆ ਡਲੀਆ
ਦਲੀਆ ਦਲੀਆ।
ਇਹ ਵੀ ਘੈਂਟ ਚੀਜ਼, ਸਾਰੇ ਘੈਂਟ ਚੀਜ਼ਾਂ ਲਾਈਆਂ ਜਿਹੜੇ ਨੇ ਯਾਰ। ਅੱਜ ਅੱਜ ਪੋਹਾ ਖਾਓ ਪੋਹਾ ਯਾਰ। ਨਹੀਂ ਮੈਂ ਤੂੰ ਨਾ ਖਾਈ, ਹੋਰੇ ਤਰ੍ਹਾਂ ਦਾ ਹੁੰਦਾ ਇਹ।
ਪੋਹਾ ਲੈ ਵੀ ਪੂਰੀਆਂ ਆ ਗਈਆਂ, ਨਾਲ ਛੋਲੇ, ਵਿੱਚ ਮੱਖਣ ਪਾ ਲਿਆ ਸੀ। ਆ ਜਾ ਵੀ, ਇਹ ਰੱਖ ਦੇ, ਇੱਧਰ ਰੱਖ ਦੇ, ਇੱਥੇ ਰੱਖ ਦੇ, ਇੱਧਰ ਰੱਖ ਦੇ। ਲੈ ਵੀ ਆਉਣ ਦੇ ਪੂਰੀ ਇੱਕ ਇੱਕ। ਉਹ ਵਾਹ ਬਈ ਵਾਹ, ਸ਼ੁਕਰੀਆ ਤੇਰਾ ਪਰਮੇਸ਼ਰ ਯਾਰ, ਰੱਬ ਤੈਨੂੰ ਪੰਜ ਸੱਤ ਮੁੰਡੇ ਦੇਵੇ ਮੇਰੇ ਮੇਰੇ ਵਰਗੇ ਸੋਹਣੇ ਸੋਹਣੇ ਜੇ।
ਦੋ ਹੀ ਲਿਆਵਾਂ।
ਭਾਜੀ ਆਪੇ ਤੁਹਾਨੂੰ ਵੀ ਪੂਰੀ ਨਿੰਮੇ
ਕਿਆ ਨਹੀਂ ਯਾਰ।
ਭਾਜੀ ਨਾ ਡੈਡੀ ਤੇ ਯਾਰ ਉਹਨਾਂ
ਮਰਜੀ ਡਾਈਟਿੰਗ ਤੇ ਆ? ਅੱਧਾ ਕਿਲੋ, ਇੱਕ ਕਿਲੋ।
ਭਾਜੀ ਜ਼ਿਆਦਾ ਤੇਲ ਨਹੀਂ ਲੱਗਿਆ ਹੋਇਆ, ਇਸ ਕਰਕੇ ਤੁਸੀਂ ਖਾਣੀ ਹੈ। ਮੈਂ ਦੋ ਲੈ ਕੇ ਆਇਆ, ਇੱਕ ਤੁਹਾਡੀ ਇੱਕ ਆਪਣੀ।
ਹਲਾ ਪੋਹਾ ਖਾ ਲਿਆ ਬਹੁਤ ਆ।
ਕਿਲੋ ਪੋਹਾ ਖਾ ਲਿਆ, ਹੁਣ ਡਾਈਟਿੰਗ ਤੇ ਹਲੇ।
ਹਾਂ।
ਲੈ ਭਾਈ ਦੱਸ ਭਾਈ ਕਿੰਨੇ ਪੈਸੇ ਬਣ ਗਏ?
ਥਰਟੀ ਬੱਤੀ ਸੌ।
ਬਸ ਇੰਨੇ ਕੇ ਬਣੇ ਆ, ਬੜੇ ਘੱਟ ਪੈਸੇ ਬਣੇ ਤੁਸੀਂ ਤਾਂ ਯਾਰ ਇਸ ਵਾਰੀ।
ਹਾਂ ਬਾਈ।
ਲਓ ਬਾਈ, ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ, ਅਗਲੀ ਮੱਸਿਆ ਨੂੰ ਫੇਰ ਆਈਏ ਸ਼ੁਕਰਾਨਾ ਕਰਨ ਤੇਰਾ। ਚਲੋ ਬੈਠ ਬਾਈ।
ਰਮ ਰੁਮ ਦੀ ਬਾਰਾਂ ਸੌ ਦੀ।
ਇੱਥੇ ਵੀ ਉਹ ਵਧੀਆ ਰਹਿੰਦੇ ਉੱਪਰ।
ਉਹ ਅੱਠ ਨੌ ਸੌ ਦੀ।
ਚਲੋ ਵੀ ਚਲੋ, ਪਾਲੇ ਪਾਸੇ ਨੂੰ ਹੋ ਜਾ ਯਾਰ।
ਹਾਂਜੀ।
ਸੱਤ ਸੌ ਦੀ।
ਲੈ ਲੈ।
ਉਹ ਤਾਂ ਮੈਂ ਤੁਹਾਨੂੰ ਦੱਸਿਆ ਕਿ ਉਹ
ਉਹ
ਰੱਖ ਲੈ ਜਾਂ ਤਾਂ ਫਿਰ ਇੱਕ
ਪਹਿਲੀ
ਵਾਹਿਗੁਰੂ ਸਤਨਾਮ ਸੱਚਾ।
ਪੇਟੀ।
ਸੇਲ ਕਰੇ ਹੋਏ ਸੀਗੇ ਇਹਨਾਂ ਨੇ। ਫੇਰ ਫੇਰ ਮੈਂ ਬੜੇ ਆ ਕੇ ਗੱਲ ਕਰਦਾ, ਮੈਂ ਗੱਡੀ ਚਲਾ ਰਿਹਾ।
ਲੈ ਭਾਈ ਪਰਚੀ ਕੱਟੀ ਤੇ ਚੱਲੀਏ ਹੁਣ। ਰੱਬ ਦੇ ਗਾਣੇ ਲਾ ਲਓ ਯਾਰ, ਸਿੱਧੇ ਹੀ ਤੁਸੀਂ
ਹੈ ਧਾਰਮਿਕ।
ਸਿੱਧੇ ਹੀ ਚੱਕ ਦੋ, ਪੱਟ ਲੋ, ਚੱਕ ਲੋ, ਨੱਚ ਲੋ ਬਸ। ਛੱਲਾ ਲਾਤਾ ਦਾ ਸੋਹਣਾ।
ਆਈ ਆ ਮੈਂ। ਵੀਡੀਓ ਬਣਾਉਣੀ ਹੈ।
ਉਹ ਕਿੱਥੇ ਪੁੱਜ ਗਏ ਆਪਾਂ?
ਆਪਾਂ ਰੋਡ ਤੇ ਆ। ਬੰਗਾ।
ਡਰਾਈਵਰ ਗਾੜੀ ਤਾਜੀ ਤੇਜ਼ ਚਲਾਓ, ਜਲਦੀ ਜਾਣਾ ਕਰ। ਕਹਿ ਮੜਾ ਜਾ।
ਉਹ ਕਿਤੇ ਉਡਾ ਕੇ ਲੈ ਜਦੀ।
ਨਾ ਡਰਾਈਵਰ ਇਹ ਤਾਂ ਚੱਲਦਾ ਏ।
ਡਰਾਈਵਰ ਤਮੀਜ਼ ਸੇ ਬੋਲੋ।
ਬਾਰਾਂ ਵੱਜਣੇ ਵਾਲੇ ਆ।
ਗਿਆਰਾਂ ਚੁਤਾਲੀ ਹੋ ਗਏ।
ਥੱਕ ਗਏ ਯਾਰ, ਕੋਈ ਜੂਸ ਜਾਸੇ ਪਿਲਾ ਦੋ ਕੋਈ।
ਕਾਫੀ ਪੀਨੇ ਆ ਉੱਥੇ।
ਚਲੋ ਕਾਫੀ ਪਿਲਾਓ ਫਿਰ। ਕਾਫੀ ਪੀਣੀ?
ਪੀ ਲੈਨੇ ਆ।
ਚਾਹ ਪੀਣੀ?
ਲਓ ਜੀ ਬਰਗਰ ਕਿੰਗ ਆ ਗਿਆ, ਮਹਿਕ ਯਾਦ ਆ ਗਿਆ, ਮਹਿਕ ਲੱਗਾ ਬਰਗਰ ਕਿੰਗ ਦੇ ਵਿੱਚ। ਟਰੂ ਡਰਾਈਵ ਹਾਂ ਬੈਠ ਕੇ ਪੀਣੀ ਹੈ।
ਨਾ ਨਾ, ਬੈਠ ਕੇ ਪੀਨੇ ਆ। ਬੈਠ ਕੇ ਪੀਨੇ ਆ ਟੂ ਡਰਾਈਵ।
ਚਲੋ ਭਾਈ
ਅਸੀਂ ਤਾਂ ਕਮਾਂਡਰ ਦੇ ਨਾਲ ਹੀ ਜਿੱਧਰ ਨੂੰ।
ਜਿੱਧਰ ਕਾਊਂਟਰ ਕਹਿ ਦੂਗਾ। ਇੱਕ ਇੱਕ ਬਰਗਰ ਵੀ ਕਰਾ ਲਈ ਭਾਜੀ।
ਉਹ ਪਰ ਬਸ ਕਿਹਨੇ ਖਾਣਾ?
ਖਾਣਾ ਬਰਗਰ?
ਵਾਹ ਬਰਗਰ,
ਖਾ ਲੈਨੇ ਆ।
ਓ ਯਾਰ ਲੈ।
ਭੈਣ ਚੋਦ ਦੇ ਬਰਗਰ ਦੇ ਤਲੀਆਂ ਚੀਜ਼ਾਂ ਖਾ ਕੇ।
ਅਟੈਕ ਕਰਾਉਣਾ। ਹਾਂ, ਖਾਓ ਵੀ ਪੀ ਲਓ ਬਰਗਰ।
ਸੱਤਰ ਉਨਾਸੀ।
ਉਹ ਭਾਜੀ ਦੇ ਲੋ ਦੋ ਡੇਢ ਡੇਢ ਰੁਪਏ ਤੇ ਦੋ ਹੈ।
ਉਹ ਨਹੀਂ ਬਾਈ, ਬਰਗਰ ਨਹੀਂ ਖਾਣਾ ਜਮਾ।
ਆਹ ਨਾ ਕਰੋ ਭਾਜੀ, ਜਿੱਦਰ ਕਰਦੇ ਜੀ ਤਾਂ ਤਲ ਕੇ ਤਾਂ ਨਹੀਂ ਦਿੰਦੇ, ਤਾਂ ਉਹਦੇ ਵਿੱਚ ਮਾਈਕਰੋ ਜੋ ਗਰਮ ਕਰਕੇ ਦਿੰਦੇ ਆ, ਤਲ ਤੇ ਥੋੜੀ ਭਾਜੀ ਇਹ।
ਤੜਕੇ ਤਾਂ ਨਹੀਂ ਦਿੰਦੇ ਇਹ।
ਕਰ ਲੈਣਗੇ।
ਆ ਇਹਨੂੰ ਬਾਈ
ਆ ਜਾਂਦੇ, ਮੈਂ ਅੱਜ ਤੈਨੂੰ ਤਾਂ ਖਿਲਾਊਂਗਾ ਮੈਂ
ਬਟੂਆ ਦਾ ਕੱਢ ਲੈ।
ਨਿੰਮਾ ਚੱਲਿਆ ਬਰਗਰ।
ਬਟੂਆ ਆਪ। ਲਾਡੀ ਭਾਜੀ ਹੈਗਾ ਕੈਸ਼ੀਅਰ।
ਨਹੀਂ, ਉਹ ਆਪਣਾ ਰੱਖ ਲੈ ਆਪਣੇ ਕੋਲ।
ਆਰ ਦੀ ਮਿਲੀ ਹੈ ਬਾਈ, ਜੇ ਨਿਊਟਰੀ ਤੇ ਕਰ ਦਿੰਦੇ ਨਾ ਆਪਾਂ, ਇਹਨੇ ਆਵਾਜ਼ ਮਾਰੀ ਜਾਂਦੀ ਆ
ਲੈ ਕੱਢ।
ਉਹ ਬਾਬਾ ਜੀ, ਹੁਣ ਮੈਨੂੰ ਸਮਝ ਆ ਗਈ।
ਟੀ।
ਮਹਾਰਾਜ।
ਚਲੋ ਵੀ ਚਲੋ। ਲੈ ਅੱਸੀ ਰੁਪਏ ਦੋ ਬਰਗਰ ਆ ਯਾਰ। ਹੈਂ ਨਿੰਮਾ ਭਾਜੀ ਵੇਟ ਕਰ ਰਹੇ ਨੇ ਆਪਣੇ ਬਰਗਰ ਦੀ, ਹਟਿਆ ਨਹੀਂ, ਬਰਗਰ ਖਾ ਕੇ ਹਟਿਆ। ਫਿੱਟ ਸਿਆਪਾ ਬਹੁਤ ਪਾਇਆ ਉਹਦਾ ਭਾਜੀ, ਹਲਕਾ ਜਿਹਾ ਹੋਣਾ ਤਾਂ ਦੋ ਕੁ ਪੀਸ, ਦੋ ਦੰਦੀ ਆਉਣੀਆਂ ਦੀ। ਹਾਂਜੀ ਭਾਜੀ, ਬਰਗਰ ਬਰਗਰ ਵਾਲੇ ਹਟਿਆ ਨਹੀਂ, ਬਰਗਰ ਖਾ ਕੇ ਹਟਿਆ। ਥੋੜੀ ਜਿਹੀ ਬਰਗਰ ਹੀ ਹੈ, ਬਰਗਰ ਥੋੜੀ ਜਿਹੀ ਬਰਗਰ ਹੀ ਹੈ। ਹੈ ਨਾ, ਮੈਂ ਬਰਗਰ ਹੀ ਹੈ ਤਾਂ ਬਰਗਰੀ ਬਰਗਰ ਦੀ ਘਰ ਵਾਲੀ
ਬਾਈ ਵੀ ਹੋ
ਨੋ ਕਿੰਗ ਰੱਖਿਆ ਹੋਇਆ
ਉਹ ਲਿਖਿਆ ਕਿੰਗ ਦਾ ਕੁਈਨ ਹੈ।
ਬਰਗਰ ਆ, ਦੰਦ ਵੀ ਨਹੀਂ ਹੈਗੀ ਇਹਦਾ, ਦੇਖ ਤਾਂ ਸਹੀ। ਇਹ ਦੋ ਦੰਦੀਆਂ ਸਾਡੀਆਂ।
ਦੋ ਦੰਦੇ ਆ ਇਹ। ਉਹ ਤਾਂ ਨੀ ਉਹ ਤਾਂ ਨਹੀਂ ਭੇਜਣੇ ਵੀ ਟੈਸਟ ਕਰਨ ਵਾਸਤੇ ਵੀ ਦੇਖ ਲਓ ਪਹਿਲਾਂ ਚੈੱਕ, ਵਧੀਆ ਹੋਰ ਭੇਜ ਦੇਣ ਬਾਅਦ ਚ
ਹਾਂ, ਆ ਰਿਹਾ, ਵੱਡਾ ਹੋ ਕੇ ਆਊਗਾ।
ਇਹ ਉਹ ਕਰਿਆ ਹਲੇ ਟਰਾਈ ਹੈ, ਟਰਾਈ
ਟਰਾਈ।
ਉਹਨਾਂ ਨੇ ਦੇ ਭੇਜਿਆ ਕਿ ਬਈ ਪਹਿਲਾਂ ਟਰਾਈ ਕਰੋ ਕਿੱਦਾਂ ਦਾ।
ਬਾਲ ਹੈ।
ਹਾਂ ਲੈ ਵੀ ਲੈ ਕਾਫੀ। ਵਾਹ ਵੀ ਵਾਹ, ਕਿਆ ਦਿਲ ਬਣਾ ਕੇ ਰੱਖਦੇ ਬਾਈ ਤੈਂ ਤਾਂ ਯਾਰ।
ਅੱਛਾ, ਕੈਨੇਡਾ 'ਚ ਤਾਂ ਪੱਕੇ ਵੀ ਰੱਖਦੇ ਤੇ।
ਨਵੇਂ ਦਿਲ ਵਾਲੀ ਚੱਕ, ਉਹ ਦਿਲ ਵਾਲੀ
ਪੈਸੇ ਇੰਨੇ ਲਾ ਕੇ ਆਪਾਂ
ਹੂੰ
ਭਾਈ।
ਸਰਵ ਕਰਦੇ ਸਾਰਿਆਂ ਨੂੰ।
ਐਨ ਹੌਲੀ ਹੌਲੀ ਖਾਓ ਪਿਆਰ ਨਾਲ।
ਹੂੰ ਹਾਂ, ਰਹਿਣ ਦੋ, ਕਿਆ ਪਤਾ ਰੱਖੇ।
ਲੈ ਬਾਈ ਸ਼ੁਕਰੀਆ ਭਾਜੀ। ਆ ਜਾਓ ਬਾਈ ਛੇ ਕੁ ਵਜੇ, ਛੇ ਸੱਤ ਕੁ ਵਜੇ। ਹਲਵਾਈ ਦਾ ਕੰਮ ਕਰਦੇ ਆ।
ਪੋਸਟਣੇ ਦਾ ਆਏ ਆ, ਹੁਣ ਹੋਰ ਕਿਆ ਰੱਖਣੇ ਯਾਰ।
ਬੜੇ ਯਾਰ ਕੱਛੇ ਦੇਖ ਲਓ ਇਹਦੇ ਕੱਪੜੇ ਕੱਛੇ ਤਾਂ ਨਹੀਂ ਕੱਛਾ ਹੈ ਉਹਨੇ ਦੇਖ ਲੈ।
ਹਾਂ, ਮੈਨੂੰ ਇਹ ਗੱਲ ਕਿਸੇ ਨੇ ਦੱਸੀ ਆ। ਮੈਂ ਉਦੋਂ ਪੁੱਛਿਆ ਤਾਂ ਮੈਂ ਕੁਝ ਰੱਖ ਸਕਦੇ, ਕਹਿੰਦਾ ਨਹੀਂ,
ਮੇਰਾ ਨਹੀਂ, ਮੈਂ ਤਾਂ ਪਾ ਲਿਆ ਆਪਣਾ ਤੁਹਾਡੀ।
ਤੈਂ ਲੈ ਲੈ।
ਖੁਰਚਣਾ ਰੱਖ ਸਕਦੇ ਆ।
ਮੈਂ ਲੈ ਰਿਹਾ।
ਕਹਿੰਦਾ ਹਲਵਾਈ ਆ।
ਹੁਣ ਕੁਛ ਵੀ ਕਹਦੇ ਤੂੰ ਵੀ ਮੈਂ ਲੈ ਜੀ ਦਰਬਾਰ ਸਾਹਿਬ ਤੇ ਘਰ ਵਾਸਤੇ ਚਾਹੀਦਾ।
ਹਾਂ, ਅੱਛਾ, ਠੀਕ ਹੈ ਰੇ।
ਬੂਰ ਬਹੁਤ ਆ, ਜਿੰਨਾ ਅੰਬਾਂ ਨੂੰ ਬੂਰ
ਹਾਂ, ਪਰ
ਲੈ ਭਾਈ
ਹੋਵੇ ਉਨਾ।
ਨਹੀਂ ਰਾਣੇ, ਮੀਂਹ ਨਹੀਂ ਪਏ ਹੈਗੇ।
ਨਿੰਮੇ, ਲੈ ਵੀ ਰਾਣਾ ਸਾਨੂੰ ਮਿਲ ਗਿਆ ਸੀ, ਲਾਡੀ ਭਾਈ ਸਾਨੂੰ। ਅੱਛਾ ਬੈਗ ਤੇਰਾ ਹੈ ਉਹ ਰਾਣੇ।
ਤੇਰਾ ਪੂਰੇ ਆ।
ਹਾਂਜੀ, ਆ ਬੈਗ ਆਪਣਾ।
ਨਿੰਮਾ ਰਾਣਾ JaanMahal,
ਉਹ ਰਾਣੇ ਭਾਈ ਸੇਵਾ ਕਿਆ ਕਰੀਏ? ਉਹ ਰਾਣੇ ਭਾਈ ਤੂੰ ਕਿਆ ਸੇਵਾ
ਹਾਂਜੀ,
ਨਿੰਮਾ
ਕਰੀਏ?
ਨਹੀਂ ਬਾਜੀ, ਮੈਂ ਦੇਖ ਲਿਆ, ਮੈਂ ਕਿਹਾ ਬਾਈ ਖੜੇ ਆ।
ਰਾਣਾ JaanMahal. ਤੇਰੇ ਕੋਲ ਤਾਂ ਹੱਕ ਚੱਲਦਾ ਸਾਡਾ। ਤੂੰ ਬਾਬਾ ਦੋ ਗੇੜੇ ਲਾ, ਤੈਨੂੰ ਭਾਵੇਂ ਹੋਰ ਪਾਸੇ ਨੂੰ ਵੀ ਜਾਣਾ ਹੁੰਦਾ ਤੈਨੂੰ ਫਿਰ ਵੀ ਲੈ ਆਉਣਾ ਤਾਂ।
ਨਾ ਨਾ ਬਾਈ, ਤੁਹਾਨੂੰ ਕਿਹਾ ਨਹੀਂ।
ਹਾਂ
ਨਹੀਂ ਨਹੀਂ, ਇਹ ਜਵਾਬ ਨਹੀਂ ਦਿੰਦਾ ਬਾਈ, ਦੇਖ ਕਿਆ ਆਪਾਂ ਆਪਾਂ
ਠੀਕ ਹੈ ਰਾਣੇ ਭਾਈ, ਹੋਰ ਖਾਣਾ ਪੀਣਾ ਕੋਈ ਸੇਵਾ?
ਆਪਾਂ ਤੁਸੀਂ ਕਹਿੰਦੇ ਦਰਬਾਰ ਸਾਹਿਬ ਨੂੰ ਜਾਣਾ, ਭਾਈ ਦਰਬਾਰ ਸਾਹਿਬ ਨੂੰ ਖਿੱਚ ਦੇਣੀ ਸੀ।
ਆ ਚੱਲ ਫਿਰ ਤੇਰੀ ਉਹ ਮਾਲਸ਼ ਮੂਲਸ਼ ਵਾਲੀ ਬਣਾਈਏ ਵੀਡੀਓ ਇੱਕ ਅੱਧੀ।
ਚਾਹੇ ਰਸਤੇ 'ਚ ਰਹਿ ਜਾਂਦੀ। ਹਾਂਜੀ।
ਕੱਲ੍ਹ ਨੂੰ ਕਰੀ ਮੈਨੂੰ ਫੋਨ ਨੰਬਰ ਹੈਗਾ ਨਾ?
ਠੀਕ ਆ ਬਾਈ।
ਕੱਲ੍ਹ ਨੂੰ ਫੋਨ ਕਰਕੇ ਬਣਾਉਂਦੇ ਇੱਕ ਵੀਡੀਓ।
ਠੀਕ ਆ ਬਾਈ।
ਹਾਂ ਹਾਂ, ਜਗੀਰ।
ਠੀਕ ਆ ਜੀ।
ਜਗੀਰ ਹੈ।
ਜਗੀਰ ਸਿੰਘ ਪਰਖੀ।
ਹਾਂ, ਮੇਰੇ ਵਾਲਾ ਡੈਡੀ ਦਾ ਬੜਾ ਪ੍ਰੇਮ ਹੁੰਦਾ ਤਾ। ਅੱਜ ਮੈਨੂੰ ਲੱਗਦਾ ਸਾਰਿਆਂ ਨੇ ਛੁੱਟੀ ਕਰੀ ਲੱਗਦੀ ਹੈ, ਬਿਜਲੀ ਵਾਲਾ ਵੀ ਨਹੀਂ ਆਇਆ ਹੈਗਾ। ਹੈਂ, ਕੀ ਚੱਕਰ ਹੈ ਇਹ? ਕੋਈ ਵੀ ਨਹੀਂ ਆਇਆ ਹੈਗਾ। ਇੱਥੇ ਕੰਮ ਕਿੱਥੇ ਕੁ ਤੱਕ ਪਹੁੰਚਾਇਆ ਉਹਨਾਂ ਨੇ? ਆ ਲੈ ਫਿਰ ਇੱਧਰ ਕਮਰੇ ਦੇ ਪਿੱਛੇ ਦੀ ਡੈਕੋਰੇਸ਼ਨ। ਅੱਛਾ, ਬੋਰਡ ਲਾਉਣਾ ਹੁਣ ਫਿਰ ਇੱਥੇ ਇਹਨਾਂ ਨੇ, ਉੱਥੇ ਆ ਡਿਜ਼ਾਈਨ ਕੱਢ ਕੇ ਫਿਰ ਇੱਧਰ ਆਹ ਲੱਗਣੇ ਆ ਸਾਈਡਾਂ ਪਰ। ਲੈ ਵੀ ਹੌਲੀ ਹੌਲੀ ਕਮਰਾ ਹੁਣ ਸਾਰਾ ਤਿਆਰ ਹੋਊਗਾ ਇਹ। ਹਲ ਹੋਰ ਵੱਡੀ ਹੋਣੀ ਆ ਆ ਗਰਦ ਬਹੁਤ ਪੈਂਦੀ ਯਾਰ। ਚੱਲੀਏ ਵੀ ਉੱਧਰ ਫਿਰ। ਮੈਂ ਮਹਿਕ ਵੀ ਆਇਆ ਹੋਇਆ ਕਿਉਂਕਿ ਸ਼ਾਮ ਨੂੰ ਟੂਰਨਾਮੈਂਟ ਆ, ਮੈਂ ਟੀਮ ਸਪਾਂਸਰ ਕੀਤੀ ਹੋਈ, ਉੱਥੇ ਵੀ ਜਾਣਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ ਕੁਝ। ਤੇ ਲਾਡੀ ਭਾਜੀ ਹੁਣ ਸ਼ਾਇਦ ਮੁੜ ਕੇ ਆਉਣ, ਸ਼ਾਇਦ ਨਾ ਆਉਣ। ਮੈਂ ਥੋੜ੍ਹੀ ਜਿਹੀ ਡੈਂਟਿੰਗ ਸ਼ੈਂਟਿੰਗ ਕਰਾਇਆ ਵਾਂ ਤੇ ਲਾਈਵ ਵੀਡੀਓ ਨਹੀਂ ਪਾਈ ਅੱਜ ਨਾ। ਬਣਾਈਏ ਫਿਰ ਜਾ ਕੇ ਉੱਧਰ ਇੱਕ ਬਣਾ ਲੈਂਦੇ ਹਾਂ।
ਉਹ ਕਿਆ ਕਹਿੰਦੇ, ਲਾਈਟ ਦਾ ਕੱਟ ਲੱਗ ਗਿਆ ਅੱਜ।
ਅੱਜ ਤਾਂ ਹਵਾ ਨੇ ਬਹੁਤ ਦਮ ਤੋੜਿਆ ਹੋਇਆ। ਤੇ ਆਹ ਡੋਲੂ ਲੱਤਾ ਗੁੱਜਰ ਬਾਈ ਦੇਖਾਂ ਮੋਟਰ ਪਰ ਅੱਜ ਆਇਆ ਹੋਇਆ ਕਿ ਨਹੀਂ। ਤੇ ਨਾਲੇ ਕਰਾਈਏ ਡੈਂਟਿੰਗ ਸ਼ੈਂਟਿੰਗ। ਹੱਲਾ ਬਾਈ, ਐ ਝੋਟ
ਠੀਕ ਹੈ ਜੀ, ਠੀਕ ਹੈ।
ਮੈਂ ਦਮ ਟੁੱਟ ਲੈਣੇ ਕੀ ਵੱਢ ਕੇ।
ਹਾਂ, ਉੱਧਰ ਤਾਂ ਸਾਫ਼ ਨਹੀਂ ਕਰਨੀ ਸੀ, ਸਾਫ਼ ਹੀ ਕੱਢਣੀ ਸੀ। ਇੰਨੇ ਦਾ ਹਰੀ ਆਏ ਭਈਏ, ਕਹਿੰਦਾ ਦੋ ਚਾਰ ਦਿਨ ਖੜ ਲੈਣ ਤੋਂ ਹੋਰ।
ਅੱਛਾ।
ਬਈ ਇਹਨੇ ਫਿਰ ਉਹ ਜਾਂ ਮੜੀ ਜਿਹੀ ਹੋਲ ਫਿਰ ਕਹਿੰਦਾ ਦੋ ਚਾਰ ਦਿਨ ਤੱਕ ਫੇਰ।
ਅੱਛਾ, ਸਫਾਈ ਕਰਤੀ, ਹੁਣ ਕੱਢਣਾ ਵੀ ਤੇ ਯਾਰ ਗੰਦ ਜਾ ਵਿੱਚ ਤੇ ਇਹ।
ਗੰਦ ਮੈਂ ਉੱਧਰ ਤਾਂ ਕੱਢ ਕੇ ਉੱਥੇ ਹੀ ਸੁੱਟਤਾ ਬਾਹਰੇ, ਇੰਨੇ ਸਾਈਡ ਪਰ
ਆ ਲੈ ਬਾਈ, ਆ ਚੱਕ ਰੋਟੀ,
ਸਾਈਡ ਪਰੇ ਸੁੱਟਤਾ।
ਸਬਜ਼ੀ ਬਹੁਤ ਸਵਾਦ ਬਣੀ ਹੋਈ ਹੈ। ਚਲ ਕੋਈ ਨਾ, ਤੇ ਲਾ ਲੈ ਸਾਈਡ 'ਤੇ ਢੇਰ ਲਾ ਲੈਂਦੇ ਆ। ਕਿੱਧਰ ਸਿੱਟਤਾ
ਉਹ ਉੱਧਰ ਹੀ ਉਹ ਤਾਰ ਤੇ ਪਾਰੇ ਉਹ ਦੇਖ।
ਉਹ ਬੇਲਾਂ ਕਿੱਧਰ ਲਾਤੀਆਂ ਉਹ?
ਬੇਲਾਂ ਹੀ ਲਾਈਆਂ, ਤੁਸੀਂ ਦੇਖਦੇ ਆ ਕੇ ਲਾਉਂਗੇ ਆ ਪਈਆਂ, ਮੈਂ ਧੁੱਪੇ 'ਚ ਰੱਖੀਆਂ ਹੋਈਆਂ।
ਅੱਛਾ ਯਾਰ, ਆਪਣੇ ਪਾਣੀ ਲਾ ਦੇ ਫੇਰ ਦੁਬਾਰੇ, ਫੇਰ ਲਾ ਕੇ ਲਾਉਂਦਾ ਹੈ।
ਹਾਂ, ਆਪਣੇ ਜਿੱਥੇ ਜਿੱਥੇ ਮਰਜ਼ੀ ਲਾ। ਪਾਣੀ ਇਹ ਵੀ ਗਿੱਲੀਆਂ ਤੀਆਂ ਇਹਨੇ, ਮੈਂ ਤਾਂ ਧੁੱਪਾਂ 'ਚ ਰੱਖੀਆਂ, ਉਹਦੇ ਪੀਣੀਆਂ ਹੁੰਦੀਆਂ।
ਹਾਂ, ਅੱਛਾ ਲੈ ਬਈ ਲੈ ਬਈ ਲੈ, ਕਿੰਨਾ ਸੁੰਦਰਮ ਸੁੰਦਰਮ ਲੱਗ ਰਿਹਾ ਬਾਈ।
ਹਾਂਜੀ।
ਹਾਂ, ਦੁਨੀਆ ਰੋਂਦੀ ਆ ਗੁੱਜਰ ਬਾਈ ਨੂੰ,
ਚੰਨ ਚੰਨ ਨੂੰ ਨਹੀਂ ਰੋਂਦੇ, ਚੰਨ ਨੂੰ ਰੋਂਦੇ।
ਕੰਮ ਨੂੰ ਰੋਂਦੀ ਆ। ਇਹਨੂੰ ਪਾਣੀ ਲਾ ਦੇ ਇੱਕ ਵਾਰੀ ਹੁਣ ਨਾ। ਆਹ ਦੇ ਬਾਈ, ਆਹ ਤੇਰੇ ਨਾ ਇਹਦੇ ਤੂੰ ਉੱਪਰ ਕਿਉਂ ਉੱਡ ਬੈਠਾ ਓਏ?
ਲਾਉਂਗੇ ਦੋਨਾਂ ਨੂੰ ਵੀ ਲਾਉਂ
ਹੈ
ਯਾਰ। ਦੂਆ ਛੋਟਾ ਪੰਪ ਲਿਆ ਕੇ ਸਪਰੇਅ ਕਰਦੇ ਯਾਰ ਇਹਨੂੰ,
ਕਿਹਨੂੰ
ਇਹਨੂੰ ਸੁੰਡੀ ਵਾਲੀ।
ਸੁੰਡੀ ਵਾਲੀ ਲੈ ਕੇ ਆਉਂਦਾ ਅੱਜ ਯਾਰ ਮੈਂ
ਹੋਰ
ਨਾ, ਇਹਨੇ ਬਚਣਾ ਨਹੀਂ ਤਾਂ ਕੰਮ ਖਰਾਬ ਹੁੰਦਾ ਲੱਗਦਾ। ਅੱਜੇ ਲੈ ਕੇ ਆਉਂਦਾ ਸੁੰਡੀ, ਪੰਪ ਤਾਂ ਪਈ ਆਪਣੇ ਕੋਲ, ਲਿਆਉਂਦਾ ਸੁੰਡੀ ਦੀ ਸਪਰੇਅ ਯਾਰ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ ਆਪਣਾ। ਪਾਣੀ ਲਾ ਦੇ ਇੱਕ ਵਾਰੀ ਬਾਈ, ਹਨਾ
ਨਹੀਂ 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 ਨਹੀਂ,
ਯਾਰ, ਪਾਣੀ ਸੁੱਕਦੀ ਯਾਰ ਆਹ।
ਪਤਾ ਕੀ ਗੱਲ ਆ, ਜਿਹੜੇ ਗੱਡੇ ਸੋਕਾ ਮਾੜਾ ਜਿਹਾ ਲੱਗੇ ਤੇ ਪਾਣੀ ਆਵੇ ਤਾਂ ਹੀ ਇਹਨਾਂ ਨੇ ਹੁਣ ਜੇ ਹੁਣ ਪ- ਅਜੇ ਇੰਨੇ ਤੇ ਗਿੱਲ ਤਾਂ ਹੈਗੀ ਆ, ਮੈਂ ਗੁੱਡ ਕੇ ਦੇਖੇ ਆ।
ਹਾਂ ਅੱਛਾ ਅੱਛਾ, ਖੜੇ ਕਰਤੇ ਆ, ਵਧੀਆ ਕਰੇ, ਡੰਡੇ ਚਲਾਤੇ ਥੱਲੇ ਹੈ।
ਆ ਉਹਨੂੰ ਇੱਕ ਸਾਂਗਲ ਲਿਆਉਣੀ ਪੈਣੀ ਵੱਢ ਕੇ ਅੰਬ ਨੂੰ
ਇੱਥੇ ਨੂੰ ਖੜਾ ਕਰਦੇ ਇਹਨੂੰ, ਤਾਂ ਹੁਣ ਨਾ ਇਹ ਅੰਬ ਆਪਣਾ ਚੱਲ ਪੈਣਾ।
ਪਰਲੇ ਪਾਸੇ ਦੇ ਨਾ, ਪਰਲੇ ਪਾਸੇ।
ਅੰਬ ਇਹਨੂੰ ਬਹੁਤ ਲੱਗੇ ਕਰਨੇ ਆ, ਇਹ ਦੋਨੇ ਚੱਲ ਪੈਣੇ ਇਹ।
ਮੈਂ ਕਹਿੰਦਾ ਤਾਂ ਨਹੀਂ ਕਰਦੇ ਨੂੰ ਫੜਾ, ਜੇ ਹਵਾ ਹਵਾ 'ਚ ਨਹੀਂ ਤਾਂ ਹਵਾ ਜ਼ਿਆਦਾ ਚੱਲ ਗਈ ਤੇ ਬੂਟ ਸਾਰਾ।
ਹਾਂ ਹਾਂ, ਥੱਲੇ ਥੱਲੇ ਨਹੀਂ ਨਾ ਜਾਨ ਹੈਗੀ ਉਹਦੇ ਬੂਟੇ 'ਚ,
ਉਹ ਮੈਂ ਕਰੂੰਗਾ ਹੀਲਾ, ਹੁਣ ਕਰਦਾ ਦੇਖਦਾ
ਥੱਲੇ ਤੇ ਮੋਟਾ ਹੋ ਜਾਵੇ ਨਾ ਇਹ। ਚਲਾ ਰੋਟੀ ਛਕ ਲਾ ਬਾਈ ਤੂੰ ਪਹਿਲਾਂ।
ਕੋਈ ਨਹੀਂ।
ਖਿੱਚੀ ਜੀ ਤਿਆਰੀ ਟੂਰਨਾਮੈਂਟ ਦੀ, ਹੁਣ ਇੱਥੇ ਤੋਂ ਉੱਧਰ ਜਾਣਾ ਪੈਣਾ, ਫਿਰ ਹੌਲੀ ਹੌਲੀ ਇੱਥੇ ਤਿਆਰ ਹੋ ਜੇ ਕਰਾਂਗੇ। ਸੀਸਾ ਲਾ ਲਾਂਗੇ ਇੱਥੇ। ਆਹ ਹੈ ਜੀ ਕੱਪੜੇ ਪ੍ਰੈਸ ਕਰਨ ਵਾਲੇ ਵਿੱਚ ਹੋਏ ਹੋਏ ਵੀ ਹੈਗੇ, ਸ਼ਰਟ ਹੈ ਵਾਈਟ।
ਹੋਏ ਵੇ ਨੇ।
ਹਾਂ ਆ ਲੈ ਜਾਓ ਉੱਧਰ ਲੈ ਜਾਓ ਫਿਰ ਇਹ।
ਹਾਂਜੀ।
ਇਹਦੇ ਨਾਲ ਚਿੱਟੀ ਫਿਫਟੀ ਕੱਢ ਦਿਓ।
ਠੀਕ ਹੈ, ਧੋਤੀ ਹੈ ਜੀ।
ਹਾਂ ਲਓ ਫੜ ਲਓ। ਸ਼ਰਟ ਤਾਂ ਪ੍ਰੈਸ, ਪੈਂਟ ਪੈਂਟ ਪ੍ਰੈਸ ਵਾਲੀ ਹੋਣੇ ਹੋਣੇ ਵਾਲੀ ਹੈ। ਰੋਪੜ ਤੋਂ ਲਾਈਵ ਚੱਲ ਰਿਹਾ ਇਸ ਟਾਈਮ। ਜਿਹੜੇ ਪਰਲੇ ਪਾਸੇ ਆ ਵਰਦੀ ਪਾਈ ਹੋਈ ਮੇਰੇ, ਮੇਰਾ ਸਟਿੱਕਰ ਲੱਗਿਆ ਉੱਥੇ, ਦਿਖਦਾ ਨਹੀਂ ਹੈ ਸਾਫ਼। ਆਹ ਟੀਮ ਆਪਾਂ ਨੇ ਸਪਾਂਸਰ ਕੀਤੀ ਪਰਲੇ ਪਾਸੇ ਵਾਲੀ, ਜਿਹੜੀ ਪਰਲੇ ਪਾਸੇ ਖੇਡ ਰਹੀ ਹੈ ਨਾ, ਇਹ ਟੀਮ ਸਪਾਂਸਰ ਕੀਤੀ ਹੋਈ ਹੈ। ਮੈਂ ਤਿਆਰ ਹੋ ਗਿਆ, ਮਹਿਕ ਤਿਆਰ ਹੋ ਰਿਹਾ, ਬਾਕੀ ਦੋ ਮੁੰਡੇ ਉੱਧਰ ਤਿਆਰ ਹੋਏ ਆ। ਇੱਕ ਰੋਪੜ ਤੋਂ ਚੱਕਣਾ, ਲਾਡੀ ਭਾਈ ਸਕਿੱਪ ਕਰ ਗਿਆ ਵਿੱਚ, ਤੇ ਇੱਕ ਮੁੰਡਾ ਹੋਰ ਆਪਣਾ ਜਗਦੀਸ਼ ਸਕਿੱਪ ਕਰ ਗਿਆ, ਕਹਿੰਦਾ ਭਾਈ ਸਾਨੂੰ ਕੰਮ ਆ। ਭਾਈ ਬਾਈ ਠੀਕ ਆ ਬਾਈ, ਕੋਈ ਗੱਲ ਨਹੀਂ, ਕੋਈ ਨਾ। ਮੈਂ ਹੁਣ ਤੁਸੀਂ ਬੁਲਾਇਓ ਫਿਰ ਮੈਂ ਆਉਂਗਾ ਫਿਰ। ਚਲੋ ਹਰੇਕ ਨੂੰ ਕੋਈ ਨਾ ਕੋਈ ਕੰਮ ਨਿਕਲ ਆਉਂਦਾ। ਮੈਂ ਤਾਂ ਕਹਿੰਦਾ ਵੀ ਚਲੋ ਘਰੇ ਹੀ ਇਹ ਇੱਦਾਂ ਦੇ ਹੁੰਦੇ, ਕੋਈ ਈਵੈਂਟ ਹੁੰਦਾ ਜਦੋਂ ਇਕੱਠੇ ਹੋਣਾ ਹੁੰਦਾ ਸਾਰਿਆਂ ਨੇ। ਤੇ ਕਹਿੰਦਾ ਭਾਈ ਮੈਨੂੰ ਕੰਮ ਹੈ, ਮੈਂ ਕਿਹਾ ਭਾਈ ਕੋਈ ਗੱਲ ਨਹੀਂ। ਫਿਰ ਲਾਡੀ ਭਾਜੀ ਪਤਾ ਨਹੀਂ ਸੌਂ ਗਏ ਨਾ, ਫੋਨ ਨਹੀਂ ਚੱਕਿਆ ਹੈ ਲਾਡੀ ਭਾਜੀ ਨੇ। ਹੁਣ ਦੇਖੋ ਤੁਸੀਂ ਆਹ ਲੱਗਿਆ ਹੋਇਆ JaanMahal ਵਾਲਾ ਲੋਗੋ। ਇਹ ਹਾਂ ਹੁਣ ਦੇਖਦਾ ਦੇਖੋ, ਬਾਕੀ ਉੱਥੇ ਜਾ ਕੇ ਦਿਖਾਊਂਗਾ ਨੇੜੇ ਜਾ ਕੇ। ਜੇ ਐਮ ਇਧਰ ਆ ਟੀ-ਸ਼ਰਟ ਭਰਾ ਦੇਖੋ, ਟੀਮ ਜਿਹੜੀ ਟੀ-ਸ਼ਰਟ ਦਿੱਤੀ ਹੋਈ ਆਪਾਂ ਨੇ,
ਹਾਂਜੀ।
ਇਹਦਾ ਮੂਹਰੇ ਆ ਗਿਆ, ਆਹ ਦੇਖੋ ਮੇਨ ਬੰਦਾ ਤਾਂ ਭੁੱਲੇ ਗਏ ਤੇ ਨਿੰਮਾ। ਮੈਂ ਕਿਹਾ ਤਿਆਰ ਹੋ ਫਟਾਫਟ, ਕਹਿੰਦਾ ਦੋ ਮਿੰਟ 'ਚ ਤਿਆਰ ਹੁੰਦਾ ਮੈਂ। ਨਿੰਮੇ ਨੂੰ ਭੁੱਲ ਗਏ, ਨਿੰਮੇ ਨੂੰ ਉੱਧਰ ਪਿੱਛੇ ਕਰ ਲੈ ਗੱਡੀ, ਨਿੰਮੇ ਕੋਲੋਂ ਨਿੰਮੇ ਨੂੰ ਲੈ ਕੇ ਚੱਲੀਏ। ਉਹ ਪੰਗਾ ਪੈ ਗਿਆ ਯਾਰ, ਗੁੱਜਰ ਨੂੰ ਵਧੀਆ ਦੇਣਾ ਤਾਂ। ਚੱਲ ਤੰਨੇ ਦੀ ਲਾਉਂਦਾ ਡਿਊਟੀ, ਤੰਨੇ ਨੂੰ ਕਹਿੰਦਾ। ਉਹ ਜੀ ਪੁੱਜ ਗਏ ਅਸੀਂ, ਸਾਹਮਣੇ ਮੈਚ ਚੱਲ ਰਿਹਾ ਟੂਰਨਾਮੈਂਟ ਰੋਪੜ ਕਾਲਜ ਗਰਾਊਂਡ ਤੇ। ਆ ਮੈਂ ਬਸ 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 ਠੀਕ ਆ ਠੀਕ ਆ ਠੀਕ ਆ, ਲੱਗ ਗਈ ਸਾਈਡ। ਅੱਜ ਦਾ ਮੁੱਖ ਮਹਿਮਾਨ ਪਹੁੰਚ ਚੁੱਕੇ ਨੇ, ਅੱਜ ਦੇ ਮੁੱਖ ਮਹਿਮਾਨ।
ਆਦਮੀ ਦੀ ਗੱਡੀਆਂ ਦੇ ਵਿੱਚ ਟੂਰਨਾਮੈਂਟ ਦੇ ਵਿੱਚ ਕੱਲੇ ਕੱਲੇ ਭਰਾਵਾਂ ਦਾ ਧੰਨਵਾਦ ਕਰੋ, ਪਿਆਰ ਸਤਿਕਾਰ ਕੱਲੇ ਕੱਲੇ ਖਿਡਾਰੀ ਦੇ ਮਾਣ ਹੋ ਰਿਹਾ। ਅੱਜ ਪ੍ਰਬੰਧਕੀ ਕਮੇਟੀ ਦੇ ਨਾਲ ਪਿਆਰ ਸਤਿਕਾਰ ਨਿਭਾਉਣ ਦੇ ਲਈ ਵਿਸ਼ੇਸ਼ ਤੌਰ ਤੇ ਆਏ, ਬਹੁਤ ਸਾਰਾ ਮਾਣ ਦੇ ਕੇ ਤੁਹਾਨੂੰ ਬੁਲਾਇਆ।
ਪਾਣੀ ਦੀ।
ਲੋਕਾਂ ਦੇ ਦਿਲਾਂ ਦੇ ਵਿੱਚ ਹਲਚਲ ਮਚ ਰਹੀ ਹੈ।
ਵਾਲਮੀਕੀ ਸਭਾ ਰੋਪੜ ਤੋਂ ਜਸ਼ਨ ਘਨੌਲੀ ਬਾਈ ਸਾਡਾ ਸਨੀ ਨਾਲ ਰਮਣ ਤੇ ਬੰਟੀ ਘਨੌਲੀ, ਇਹ ਭਰਾ ਵੀ ਵਿਸ਼ੇਸ਼ ਤੌਰ ਤੇ ਆਏ ਹੈ। ਹਾਂ
ਭਾਈ ਯਾਰ, ਉਹਨਾਂ ਬਾਰੇ ਵੀ ਦੋ ਸ਼ਬਦ ਬੋਲੀਏ ਆਪਾਂ ਯਾਰ, ਜਿਹੜੇ ਮੁੰਡੇ ਗਰਾਊਂਡ ਨੰਬਰ
ਤੇ ਨਾਲ ਗੁਰਲਾਲ ਇੱਕ ਮਿੰਟ, ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ। ਔਰ ਇਧਰਲੇ ਪਾਸੇ ਮੈਚ ਬਹੁਤ ਚੋਟੀ ਦਾ ਖੇਡਿਆ ਜਾਣਾ ਹੈ। ਬਈਆ ਵਾਲਿਆ ਕਹਿੰਦੇ ਜੰਤੀ ਖੇਡ ਰਿਹਾ ਹੈ, ਜਦੋਂ ਪਿੰਡ ਦੀ ਟੀਮ ਹੁੰਦੀ ਆ ਤੇ ਭਰਾ ਸਾਡੇ ਜੋਰੇ ਸਿਆਲ ਕਿਤੇ ਕਿ ਦਿਲ ਵਾਲੇ ਭਰਾ ਵੱਲੋਂ ਵੱਡੀ ਸਪੋਰਟ ਹੁੰਦੀ ਆ ਉਸੇ ਦੀ। ਆਓ ਕਹਿੰਦੇ ਮੇਰੇ ਮਿੱਤਰੋ ਕਲੱਬ ਦੇ ਲਈ ਖੇਡਦਾ, ਪਰ ਅੱਜ ਕਹਿੰਦੇ ਚੋਬਰਾਂ ਨੇ ਟੀਮ ਵੱਖਰੀ ਤਿਆਰ ਕੀਤੀ ਹੋਈ। ਢਾਬਾ ਵਾਲਾ ਸ਼ੇਰੂ ਪੁੱਜ ਗਿਆ ਤੇ ਨਾਲ ਮੈਂ ਟੱਕਰਿਆਂ ਦੀ ਖੇਡ ਦੇ ਮੈਦਾਨ 'ਚ ਬਈਆ ਵਾਲਿਆ ਜੰਤੀ ਪੁੱਜ ਗਿਆ ਬਈ। ਆਓ ਕਹਿੰਦੇ ਯੂਪੀ ਵਾਲਾ ਗੱਭਰੂ ਕਹਿੰਦੇ ਕਲਾਕਾਰ ਵੀ।
ਵੀ ਬੱਲੀਏ ਬਣਾ ਕੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਸੁਰਮਾ ਬਣਨਾ ਜਾਂ ਪੱਕੇ ਗਲ ਦੀ ਗਾਨੀ ਦੇ ਤਿੰਨ ਮਣ।
ਬਾਈ ਪੂਰਾ ਮੈਚ ਭਖਿਆ ਪਿਆ, ਮੇਲਾ ਪੂਰਾ।
ਨਾਲ ਹੀ ਉਧਰ ਬਹੁਤ ਵੱਡਾ ਧੰਨਵਾਦ ਹੈ, ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਦੀ ਹਾਜ਼ਰੀ ਬਹੁਤ ਵੱਡੀ ਹੈ। ਜਿਹੜੇ ਖੇਡਣ ਵਾਲੇ ਖਿਡਾਰੀ ਵੀਰ ਹੈ, ਕਿਰਪਾ ਕਰਕੇ ਮੇਨ ਸਟੇਜ ਉਹ ਖਾਲੀ ਕਰ ਦਿਓ ਜੀ। ਜਿਹੜੇ ਖੇਡਣ ਵਾਲੇ ਵੀਰ ਹੈ, ਉਹ ਕਿਰਪਾ ਕਰਕੇ ਮੇਨ ਸਟੇਜ ਉਹ ਕਲੀਅਰ ਕਰ ਦਿਓ ਜੀ। ਇਧਰ ਸੁਖਦੇਵ ਸਿੰਘ ਜੀ ਸਾਡੇ ਸਪੋਕਸਮੈਨ ਤੋਂ ਪੀਪੀਸੀਸੀ, ਨਾਲ ਕਮਲ ਪ੍ਰਿੰਸ ਵਾਲਮੀਕੀ ਸਭਾ।
ਗਿਆਰਾਂ ਦੇ ਚਾਰ ਦੀ ਟੱਕਰ ਹੋ ਚੁੱਕੀ ਹੈ ਮੇਰੇ ਵੀਰੋ। ਵਰਦੇੜੀ ਵਾਲੇ ਨੇ ਪਹਿਲਾ ਨੰਬਰ ਗਿਆਰਾਂ, ਆਓ ਜਿਹੜੇ ਜ਼ੋਰ ਦਿੱਤੇ ਉਹਦੀ ਟੀਮ ਦੇ ਲਈ। ਲੈ ਵੀ ਸੋਹਣਿਆ ਵੀਰਾ, ਬਾਰੇ ਵਾਲਿਆ ਇੱਥੇ ਹੁਣ ਭਾਈ ਜ਼ੋਰ ਬਹੁਤ ਲੱਗਿਆ ਹੋਇਆ ਤੇ ਕਹਿੰਦੇ ਪਿਛਲਾ ਮੈਚ ਜਿਹੜੇ ਹਿਸਾਬ ਕਿਤਾਬ ਨਾਲ ਆਓ ਮੁੰਡਿਆਂ ਨੇ ਕਹਿੰਦੇ ਜਿੱਤਿਆ ਤੇ ਕਹਿੰਦੇ ਗੱਲ ਕਹਿੰਦੇ ਬਣ।
ਛੋਟੂ ਤੇ ਜੱਸਾ ਉਹ ਵੰਸ਼ ਗੁਰਦੁਆਰਾ ਯੂਐਸਏ, ਉਹਨਾਂ ਵੱਲੋਂ ਇੱਕੀ ਇੱਕੀ ਸੌ ਦੇ ਨਾਲ ਜੋ ਸਨਮਾਨ ਕੀਤਾ ਜਾਂਦਾ, ਸਨਮਾਨ ਹੋਵੇ ਜੀ।
ਸ਼ਾਹ ਜੀ ਵੀਰੇ, ਇੱਧਰ ਮੈਚ ਚੱਲੀ ਜਾਂਦਾ ਯਾਰ, ਆਪਾਂ ਪਿੱਛੇ ਰਹਿ ਜਾਂਦੇ ਵੀਰੇ, ਪਿੱਛੇ ਮੈਚ ਚੱਲੀ ਜਾਂਦਾ ਜੀ, ਪਿੱਛੇ ਵੀ ਵੇਖ ਲਓ ਬਾਈ। ਹਾਂ, ਰਹਿੰਦੇ ਖਿਡਾਰੀ ਆ ਜਾਓ ਯਾਰ। ਸ਼ੇਰੂ ਢਾਬਾ ਹੋਈ, ਸ਼ੇਰੂ ਜੀ ਆਓ ਬਾਈ ਯਾਰ। ਵੀਰੇ ਬਾਕੀ।
ਨਾਲ ਹੀ ਉਧਰ ਸ਼੍ਰੀ ਇੱਕ ਮਿੰਟ ਜੀ, ਸ਼੍ਰੀ ਅਸ਼ੋਕ ਕੁਮਾਰ ਜੀ, ਨਾਲ ਸ਼ਾਂਗਾ ਜੀ, ਪਰਮਜੀਤ ਸਿੰਘ ਜੀ, ਬਾਈ ਗਿੱਲ ਕੈਨੇਡਾ, ਬਾਈ ਚੰਨੀ ਜੀ। ਠੀਕ ਹੈ ਜੀ, ਮੈਂ ਬੇਨਤੀ ਕਰੂੰਗਾ ਅਜੇ ਠਾਕੁਰ ਜੀ, ਅਜੇ ਠਾਕੁਰ ਜੀ, ਉਹਨਾਂ ਦੇ ਵੱਲੋਂ ਇੱਧਰ ਫੁੱਟਬਾਲ ਵਾਲੇ ਮੁੰਡਿਆਂ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਵੱਡਾ
ਪਤਾ ਨੋਇਡਾ ਏ ਹਮ ਕਮਾਲ ਹੋਈ ਜਾਂਦੀ ਆ ਤੇ ਨਾਲ ਲੱਤੂ ਖੜਾ ਤੇ ਨਾਲ ਸੈਂਟਰ ਦਾ ਹਮ ਕਹਿੰਦੇ ਮਰਚਲ ਆਇਆ ਹੋਇਆ, ਹਮ ਮਰਚਲ ਆਇਆ ਹੋਇਆ ਇਹ ਬੱਲੇ ਹਮ ਬਚ ਕੇ ਅਰਸ਼ ਦੇ ਮਹਿਕ ਮੱਲ ਸਿੰਘ ਮੁੰਡਾ ਕਹਿੰਦੇ ਆਈ ਤੇ ਆਇਆ ਹੋਇਆ ਖੇਡ।
ਨਾਲ ਇਧਰਲੇ ਪਾਸੇ JaanMahal ਜਿਹੜਾ YouTube channel ਹੈ, ਪਹਿਲਾ ਜਿਹੜਾ ਉਹ ਪੰਜਾਬ ਦਾ ਜਿਹੜਾ ਚੈਨਲ ਹੈ। ਸੋ ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ JaanMahal ਪੰਜਾਬ ਦਾ ਜਿਹੜਾ ਪਹਿਲਾ ਪ੍ਰਸਿੱਧ YouTube channel ਹੈ, ਉਹਨਾਂ ਭਰਾਵਾਂ ਦਾ ਸਨਮਾਨ ਜਿਹੜਾ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਥੋੜਾ ਜਿਹਾ ਨੀਚੇ ਕਰ ਲਓ ਜੀ, ਥੋੜਾ ਜਿਹਾ ਫੇਸ। ਹਾਂਜੀ, ਬਹੁਤ ਬਹੁਤ ਧੰਨਵਾਦ ਹੈ। ਇਧਰ JaanMahal YouTube channel ਬੜਾ ਪ੍ਰਸਿੱਧ ਚੈਨਲ ਹੈ ਪੰਜਾਬ ਦਾ, ਜਿਹੜਾ ਪਹਿਲਾ ਚੈਨਲ, ਉਹਨਾਂ ਨੂੰ ਸਨਮਾਨ ਜਿਹੜਾ ਦਿੱਤਾ ਜਾ ਰਿਹਾ ਜੀ। ਔਰ ਅਜੇ ਠਾਕੁਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਹੈ ਜਿਨ੍ਹਾਂ ਨੇ ਅੱਜ ਹਾਜ਼ਰੀ ਭਰੀ ਹੈ ਜੀ। ਔਰ ਅੱਜ ਦੇ ਇਸ ਖੇਡ ਟੂਰਨਾਮੈਂਟ 'ਚ ਹੋਰ ਵੀ ਸਤਿਕਾਰਯੋਗ ਵਿਸ਼ੇਸ਼ੀਤਾਂ ਸਭ ਨੂੰ ਆਪਾਂ welcome ਆਖਾਂਗੇ ਜੀ।
ਹਾਂਜੀ, ਵੀਰੇ ਪਹਿਲੇ ਗਰਾਊਂਡ ਦਾ ਮੈਚ ਸਟਾਰਟ ਕਰਾਓ ਜੀ ਹੁਣ। ਮਾਨਵ ਵਿਸ਼ਵ ਰੈਫਰੀ ਸਾਹਿਬ ਬਾਰਾਂ ਨੰਬਰ ਮੈਚ ਸ਼ੁਰੂ।
ਲਾ ਵੀ ਕਹਿੰਦੇ
ਦੋ ਦੋ ਸ਼ਹਿਰ ਕਿਹੜੀਆਂ ਟੀਮਾਂ ਸੱਦਣੀਆਂ ਮਾਰੀ ਕਿਹਨਾਂ ਆਵਾਜ਼
ਵਿੱਕੀ ਸੋਨੀਪਤ ਦੀ ਟੀਮ ਦਾ ਮੈਚ ਆ ਮੇਰੇ ਜੈਪੁਰ ਦੀ ਟੀਮ ਦੇ ਨਾਲ।
ਆਓ ਜੀ ਮੇਰਾ ਵੀਰ ਬਣਦਾ ਜਲਦੀ ਦੇ ਨਾਲ।
ਵਿੱਕੀ
ਹਰਵਿੰਦਰ ਦਾ ਭਰਾ ਸਾਡਾ ਠੁੱਲੀ ਵਾਲੀ ਆ।
ਮੈਚ ਖੇਡਣ ਦੇ ਲਈ ਵੀਰੇ ਜੈਪੁਰ ਵਾਲੇ ਮੁੰਡੇ ਲਓ ਜੀ ਸਾਡੇ ਦੋ ਨੰਬਰ ਗਰਾਊਂਡ ਦੇ ਵਿੱਚ ਮੈਚ ਕਰਾਉਣਗੇ ਬਰਮਾ ਦੀ ਨੱਥੋਵਾਲ ਦੇ ਨਾਲ ਬਈ ਗੁਰਦੀਪ ਨੱਥੋਵਾਲ। ਬੇਨਤੀ ਹੈ ਮੇਰੀ ਬਰਮੇ ਬਾਈ, ਕਿਉਂਕਿ ਬਾਈ ਸ਼ਨੀ ਮੈਚ ਖੇਡੀ ਜਾਂਦਾ, ਬੇਨਤੀ ਹੈ ਮੇਰੀ ਜਾਈ ਕਰਾਂ ਦੋ ਨੰਬਰ ਗਰਾਊਂਡ 'ਚ। ਲਾਡੀ ਚਲੇ ਜਾਈ ਨਾਲ ਮੇਰਾ ਵੀਰ। ਹਾਂ ਹਾਂ, ਬਰਮੇ ਜਾਈ ਮੇਰਾ ਵੀਰ ਬਣਦਾ, ਅੰਗਰੇਜ਼ ਨੂੰ ਲੈ ਜਾ ਨਾਲ, ਕੋਈ ਗੱਲ ਨਹੀਂ। ਹਾਂ, ਇੱਕ ਪਾਸੇ ਨਜਫਗੜ੍ਹ ਦੀ ਟੀਮ ਆ ਗਈ ਹੈ ਮੇਰੇ ਵੀਰੋ। ਵਿੱਕੀ ਖੇਡਦਾ ਅੱਜ ਕੱਲ ਪੱਕੇ ਤੌਰ ਤੇ ਸੈਂਟਰ ਦੇ ਉੱਪਰ, ਹਰ ਨਾਲ ਹੀ ਕਹਿੰਦੇ ਪਾਰਸ ਹੈ ਮੈਨੂੰ ਲੱਗਦਾ ਇੱਕ ਕੋਨੇ ਦੇ ਵਿੱਚ, ਤੇ ਨਾਲ ਪ੍ਰੇਮ ਹੈ ਇੰਦਰੀ ਵਾਲਾ, ਕਹਿੰਦੇ ਦੁਨੀਆ ਦੀਵਾਨੀ ਅੱਜ ਕੱਲ ਮੁੰਡੇ ਦੀਆਂ। ਆਹ ਦੀਵਾਨੀ ਇਧਰ ਕਹਿੰਦੇ ਲਵ you ਵੀ ਆਹ ਵਿਸ਼ੇਸ਼ ਤੌਰ ਤੇ ਚਰਚੇ ਬੰਦੇ ਹੁੰਦੇ ਆ। ਆਹ ਗੱਲਾਂ ਕਹਿੰਦੇ ਟਿਕਾਣੇ ਲੱਗਦੀਆਂ ਮੇਰੇ ਮਿੱਤਰੋ। ਤੇ ਮੈਂ ਇੱਧਰ ਵੀ ਤਗੜਾ। ਆਹ ਬੱਲੇ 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 ਮੰਚਲ ਆ, ਜਿਹਦੇ ਤੇ ਤੂੰ ਬਾਲ ਲਾਉਣ ਨੂੰ ਫਿਰਦਾ, ਐਡੀ ਸੌਖੀ ਤੇ ਨਹੀਂ ਲੱਗਦੀ ਆ। ਫੁੱਲੀ ਵਾਲੀ ਇਹਦਾ ਤਜਰਬਾ ਬੋਲਦਾ, ਇਹਨੇ ਵੀ ਦੁਨੀਆ ਜਿੱਤੀ ਆ ਵਾਲੀਬਾਲ ਦੇ ਵਿੱਚ ਔਰ ਰਿਕਾਰਡ ਬੋਲਦੇ।
ਓਕੇ।
ਅੰਗਰੇਜ਼ੀ ਬੋਲਣ ਲੱਗ ਗਿਆ ਰਾਤ ਨੂੰ।
ਬਾਈ ਮਾੜੀ ਮੋਟੀ ਉਹ ਕਰ ਲਈਦੀ ਹੈ।
Good morning,
ਇੰਨਾ ਨਹੀਂ ਪਤਾ ਹੈਗਾ ਬਾਈ।
good night,
Good night.
okay, bye bye.
Bye.
ਅੰਗਰੇਜ਼ੀ ਬੋਲਣ ਲੱਗ ਗਿਆ।
ਨਹੀਂ, ਮੈਂ ਕਿੱਥੇ ਅੰਗਰੇਜ਼ੀ ਯਾਰ ਬਾਈ ਆਉਂਦੀ।
ਹਾਂ ਹਾਂ ਰਾਤ।
ਹੂੰ।